ਮੰਮੀ, ਕੀਤਾ ਸੀ ਉਹਦੀ ਮੰਮੀ ਨੂੰ ਫੋਨ ਵੀ ਇੰਨਾ ਕੁਛ ਇਹਨੇ ਕੀਤਾ ਸਾਡੇ ਨਾਲ?
ਆਹੋ ਕੀਤਾ ਸੀ, ਮੈਂ ਉਹਨੂੰ ਕਿਹਾ ਸੀ ਵੀ ਆਣ ਕੇ ਤੇ ਇਹਦੀਆਂ ਕਰਤੂਤਾਂ ਵੇਖ ਕੀ ਕੁਛ ਕਰਦੀ ਫਿਰਦੀ, ਪਰ ਮੈਨੂੰ ਤਾਂ ਲੱਗਦਾ ਇਹਨੇ ਅੱਗੇ ਬੜਾ ਸਿਖਾਇਆ ਪੜ੍ਹਾਇਆ ਉਹਨੂੰ, ਉਹ ਤਾਂ ਬੋਲਦੀ ਬੜਾ ਹੋਰ ਤਰ੍ਹਾਂ ਸੀ।
ਕੀ ਕਹਿੰਦੀ ਮੰਮੀ?
ਕਹਿੰਦੀ ਤੁਹਾਡੇ 'ਚ ਹੀ ਕਸੂਰ ਹੋਣਾ, ਮੇਰੀ ਕੁੜੀ ਨਹੀਂ ਏਦਾਂ ਦੀ ਹੈਗੀ।
ਬਸ ਫਿਰ ਮੰਮੀ, ਇਹਨੇ ਪਹਿਲਾਂ ਹੀ ਫੋਨ ਕਰਤਾ ਹੋਣਾ ਵਾ। ਇਹਦੀ ਮੰਮੀ ਦਾ ਵੀ ਸੁਭਾਅ ਤੈਨੂੰ ਪਤਾ ਇਸ ਤਰ੍ਹਾਂ ਦਾ ਹੀ ਆ, ਉਹ ਕਿਹੜੀ ਕਿਸੇ ਦੀ ਗੱਲ ਸੁਣਦੀ ਆ, ਆਪਣੀਆਂ ਹੀ ਮਾਰੀ ਜਾਂਦੀ ਹੁੰਦੀ ਆ।
ਆਹੋ, ਉਹ ਤਾਂ ਮੈਨੂੰ ਪਤਾ ਹੀ, ਜਿਹੋ ਜਿਹੀ ਮਾਂ ਉਹੋ ਜਿਹੀ ਧੀ ਆ।
ਮੰਮੀ, ਉਹ ਹੋਰ ਹੀ ਹੁੰਦੀਆਂ ਮਾਵਾਂ ਜਿਹੜੀਆਂ ਆਪਣੀਆਂ ਧੀਆਂ ਨੂੰ ਇਹੋ ਕਹਿੰਦੀਆਂ ਵੀ ਆਪਣੇ ਸਹੁਰੇ ਘਰ ਹੀ ਰਹਿਣਾ ਤੇ ਚੱਜ ਨਾਲ ਬੋਲਣਾ ਤੇ ਉਹਨਾਂ ਦੀ ਸੇਵਾ ਕਰਨੀ ਆ। ਇਹ ਖਰੇ ਕਿੱਦਾਂ ਦੀ ਆ, ਓਦਾਂ ਦੀ ਇਹ ਤੇ ਓਦਾਂ ਦੀ ਇਹਦੀ ਮਾਂ।
ਉਹ ਤੇ ਫਿਰ ਹੈ ਹੀ ਆ, ਤੈਨੂੰ ਪਤਾ ਜਿੱਦਾਂ ਦੀ ਹੈਗੀ, ਵੇਖਣ ਨੂੰ ਤੈਨੂੰ ਪਤਾ ਇਹਦੇ ਵਰਗੀ ਲੱਗਦੀ ਆ। ਉਹ ਚ ਕੋਈ ਫਰਕ ਲੱਗਦਾ ਕੋਈ ਇਹਨਾਂ ਦੋਵਾਂ ਜਣੀਆਂ 'ਚ? ਜ਼ਬਾਨ ਵੀ ਇਹਦੇ ਵਾਂਗੂ ਚਲਾਉਂਦੀ ਉਹ ਵੀ, ਜਿੱਦਾਂ ਇਹ ਚਲਾਉਂਦੀ।
ਤੇ ਜੇ ਮੰਮੀ ਆ ਵੀ ਗਈ ਤੇ ਉਹਨੇ ਕਿਹੜੀ ਸਾਡੇ ਵੱਲ ਦੀ ਗੱਲ ਕਰਨੀ, ਕਰਨੀ ਤੇ ਫਿਰ ਵੀ ਉਹਦੇ ਵੱਲ ਦੀ ਆ।
ਕਰਦੀ ਰਵੇ, ਹੁਣ ਅਸੀਂ ਕਿਸੇ ਦੀ ਗੱਲ 'ਚ ਤਾਂ ਆਉਣਾ ਨਹੀਂ, ਜੋ ਮਰਜ਼ੀ ਕੋਈ ਕਰੇ।
ਪਰ ਮੰਮੀ,
ਪੈਸਾ ਧੇਲਾ ਨਹੀਂ ਦੇਣਾ ਬਲਜੀਤ।
ਦੇਣਾ ਤੇ ਨਹੀਂ ਹੈਗਾ, ਪਰ ਥੋੜਾ ਬਹੁਤਾ ਆਪਣੀ ਕੁੜੀ ਨੂੰ ਅਕਲ ਤੇ ਦੱਸ ਜੇ ਵੀ ਇਸ ਤਰ੍ਹਾਂ ਨਹੀਂ ਕਰੀਦਾ।
ਵੇਖੀਂ ਸੱਦ ਤੇ।
ਘਰ ਜਿਹੜੇ ਹੁੰਦੇ ਆ ਨਾ, ਉਹ ਸਾਂਝੇ ਪਹਿਲਾਂ ਹੀ ਬਣੇ ਹੁੰਦੇ ਆ। ਇਹਦਾ ਕਿਹੜਾ ਵੀ ਪਹਿਲਾਂ ਇਹਨੇ ਵੱਖਰਾ ਬਣਾ ਕੇ ਰੱਖਿਆ ਸੀ।
Raghbir ਆਂਦਾ ਤਾਂ ਹੈਗਾ ਨਾ ਸੱਦ, ਸੱਦ ਤੇ ਲੈਣਾ ਵਾ, ਵੇਖੀਂ ਹਾਂ। ਪਰ ਇਹ ਆ ਵੀ ਉਹਨੇ ਇਹਦੇ ਵੱਲ ਦੀ ਗੱਲ ਕਰਨੀ, ਇੰਨਾ ਮੈਨੂੰ ਪਤਾ ਉਹ ਜਿੱਦਾਂ ਦੀ ਹੈਗੀ। ਉਹਨੇ ਇਹਨੂੰ ਸਮਝਾਉਣਾ ਥੋੜੀ ਆ, ਸਗੋਂ ਉਹ ਗੱਲ ਮਚਾ ਕੇ ਜਾਊਗੀ, ਇਹਨੂੰ ਹਟਾ ਕੇ ਨਾ ਜਾਊਗੀ।
ਮੈਂ ਵੇਹਨੀ ਆ ਨਾ ਕਿਹੜਾ ਇੱਥੇ ਬੰਬ ਫਿੱਟ ਕੀਤਾ ਮੇਰੀ ਧੀ ਤੇ ਇਹਨਾਂ ਨੇ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ। ਕੁੜੀ ਨੂੰ ਕਿਤੇ ਫੋਨ ਤੇ ਏਡੇ ਲਲਕਾਰੇ ਮਾਰਨ ਡਈਆਂ ਸੀ। ਵੇਖਾਂ ਤੇ ਸਹੀ ਕਰਨ ਕੀ ਡਈਆਂ ਨੇ।
ਤੋਬਾ ਮੇਰੇ ਮਾਲਕਾ, ਜਿੱਦਾਂ ਦੀ ਧੀ ਓਦਾਂ ਦੀ ਮਾਂ। ਕਿਤੇ ਇੱਥੇ 2 ਮਿੰਟ ਖਲੋਤੀ ਨਹੀਂ ਵੀ ਉਹਨੇ ਕੀ ਆਖਿਆ ਕੀ ਨਹੀਂ ਆਖਿਆ, ਪੁੱਛ ਤੇ ਲਵਾਂ, ਪਰ ਨਾ, ਉਹ ਤੇ ਉਧਰ ਸਿੱਧੀ ਉਹਦੇ ਕਮਰੇ 'ਚ ਹੀ ਚਲ ਗਈ ਆ ਤੇ।
ਚੱਲ, ਆਹ ਫੁੱਲ ਨਾ ਮੈਨੂੰ ਵੈਸੇ ਵੀ ਬੇਕਾਰ ਜਿਹੇ ਲੱਗਣ ਡਏ ਸੀ, ਤਾਂ ਹੀ ਮੈਂ ਲਾਹ ਕੇ ਰੱਖ ਦਿੱਤੇ ਆ। ਆ ਇੰਨਾ ਘੱਟਾ ਮਿੱਟੀ ਚੜ੍ਹਿਆ ਵਾ, ਮੈਨੂੰ ਲੱਗਦਾ ਮਾਤਾ ਨੇ ਮਗਰੋਂ ਸਫਾਈ ਨਹੀਂ ਕੀਤੀ। ਚਲ ਗਈ ਹੋਣੀ ਫਿਰ ਆਪਣੇ ਰੂਮ 'ਚ ਹਾਰ ਸ਼ਿੰਗਾਰ ਕਰਨ, ਇਹਦਾ ਇਹੋ ਹੀ ਹਾਲ ਰਹਿੰਦਾ ਵਾ। ਦਸ ਬੰਦਾ ਆਣ ਕੇ ਵੇਖ ਤੇ ਲਵੇ। ਪਤਾ ਨਹੀਂ ਮਾਤਾ ਹੁਣ ਕਿੱਧਰ ਚਲ ਗਈ। ਆ ਜਾਂਦੀ ਆਪੇ, ਹਾਰ ਸ਼ਿੰਗਾਰ ਕਰਕੇ ਆ ਹੀ ਜਾਣਾ ਸੀ।
ਅਵਨੀਤ।
ਹਾਂਜੀ ਮੰਮੀ।
ਕੀ ਕਰਨ ਡਈ ਪੁੱਤ?
ਕੁਛ ਨਹੀਂ ਮੰਮੀ, ਆਹ ਫਲਾਵਰ ਲੈ ਕੇ ਆਂਦੇ ਸੀ ਮੈਂ ਉੱਥੋਂ।
ਉੱਥੋਂ ਲਿਆਂਦੇ ਆ?
ਹਾਂਜੀ।
ਅੱਛਾ, ਬੜੇ ਸੋਹਣੇ ਲਿਆਂਦੇ ਆ।
ਤੇ ਆਹ ਇਰਾਦਾ ਕਿ ਮੰਮੀ ਇਹਨਾਂ ਨੂੰ ਹੁਣ
ਆਹ ਕੀ ਕਰਨ ਨੂੰ ਲਾਹ ਤੇ?
ਇਹ ਕਿ ਮੈਂ ਸਰਫ ਪਾ ਕੇ ਧੋ ਲੈਂਦੇ ਆ, ਸਾਫ਼ ਕਰ ਲੈਂਦੇ ਆ।
ਅੱਛਾ, ਤੇ ਹੋਰ ਕੀ ਲਿਆਂਦਾ ਪੁੱਤ ਉੱਥੋਂ?
ਹੋਰ ਤੇ ਚਲੋ ਮੰਮੀ ਜੀ ਲਿਆਂਦਾ, ਤੁਹਾਡੇ ਲਈ ਚੂੜੀਆਂ ਲੈ ਕੇ ਆਂਦੀਆਂ ਸੀ।
ਅੱਛਾ।
ਤੇ ਉਹ ਮੈਂ ਵਿਖਾਉਣੀ, ਤੁਸੀਂ ਅੰਦਰ ਵੜੇ ਸੀ ਸ਼ਾਇਦ ਨਹਾ ਨੂਹ ਕੇ, ਮੈਂ ਕਿਹਾ ਮੰਮੀ ਕਰਦੇ ਹੋਣੇ ਆ।
ਚੱਲ ਅੱਛਾ, ਚੂੜੀਆਂ ਦੀ ਤੇ ਮੈਨੂੰ ਕੋਈ ਰੀਝ ਨਹੀਂ ਕੀਤੀ, ਮੈਨੂੰ ਇਹ ਦੱਸ ਮੇਰਾ ਪੋਤਾ ਠੀਕ ਆ, ਏਕਮ ਠੀਕ ਸੀ?
ਹਾਂਜੀ ਮੰਮੀ, ਉਦਾਂ ਤੇ ਠੀਕ ਹੀ ਸੀ, ਰੋਂਦਾ ਸੀ ਇਸ ਵਾਰ।
ਆਹੋ, ਤੇ ਤੈਨੂੰ ਮੈਂ ਕਹਿੰਨੀ ਆ ਨਾ ਵੀ ਮੈਨੂੰ ਵੀ ਨਾਲ ਲੈ ਜਾ, ਨੀ ਮੈਨੂੰ ਵੀ ਨਾਲ ਲੈ ਜਾ, ਤੂੰ ਵੀ ਉਸ ਤਰ੍ਹਾਂ ਬੜੀ ਬੇਕਿਰਕ ਵਾਂ। ਮੈਂ ਕੀ ਉੱਥੋਂ ਚੁੱਕ ਲਿਆਉਣਾ ਸੀ? ਮੈਂ ਆਪਣੇ ਮਿਲ ਹੀ ਆਉਣਾ ਸੀ ਨਾ ਪੁੱਤ ਨੂੰ ਏਕਮ ਨੂੰ, ਤੇ ਚੱਲ ਮੈਂ ਵੀ ਤੇਰਾ ਨਾਲ ਹੀ ਜਾਂਦੀ ਤੇ ਨਾਲ ਹੀ ਆ ਜਾਂਦੀ।
ਚਲੋ ਮੰਮੀ, ਕੋਈ ਨਹੀਂ, ਟੈਨਸ਼ਨ ਨਾ ਲਓ, ਹੁਣ 1 ਜੂਨ ਨੂੰ ਛੁੱਟੀਆਂ ਪੈਣੀਆਂ ਵਾ।
ਹਾਂ, ਤੇ ਹੁਣ ਫਿਰ ਤੇਰਾ ਡੈਡੀ ਤੇ ਮੈਂ ਆਪਾਂ ਦੋਵੇਂ ਜਾਣੇ ਜਾਵਾਂਗੇ।
ਨਹੀਂ ਨਹੀਂ ਮੰਮੀ, ਮੈਂ ਇੱਥੇ ਲੈ ਆਉਣਾ, ਮਹੀਨਾ ਸਾਡੇ ਕੋਲ ਰਹੂਗਾ।
ਹਾਏ, ਤੇ ਅਸੀਂ ਪੁੱਤ ਜਾ ਹੀ ਨਹੀਂ ਸਕਦੇ।
ਚਲੋ ਤੁਸੀਂ ਲੈ ਆਇਓ ਜਾਂ ਮੈਂ ਲੈ ਆਉਂਗੀ, ਗੱਲ ਤੇ ਇੱਕੋ ਹੀ ਆ। ਤੁਸੀਂ ਲੈ ਆਇਓ ਚਾਹੇ ਮੈਂ ਲੈ ਆਉਂਗੀ, ਤੇ ਇੱਥੇ ਰਹੂਗਾ ਆਪਣੇ ਕੋਲ ਮਹੀਨਾ ਇੱਕ।
ਇੱਕ ਮਹੀਨਾ ਰਹਿਣਾ ਵਾ?
ਹਾਂਜੀ, ਉਹਨਾਂ ਨੇ ਨਾ ਕਿਹਾ ਸੀਗਾ ਸਾਰੇ ਟੀਚਰਾਂ ਨੂੰ ਵੀ ਬੱਚਿਆਂ ਦੇ ਪੇਰੈਂਟਸ ਨੂੰ ਦੱਸ ਦਿਓ ਵੀ ਇੱਕ ਮਹੀਨਾ ਬੱਚੇ ਜਿਹੜੇ ਆਪਦੇ ਘਰੇ ਜਾ ਸਕਦੇ ਆ।
ਚੱਲ ਫੇਰ ਵੀ ਸ਼ੁਕਰ ਵਾ, ਸਾਡੇ ਚ ਨਿਆਣਾ ਰਹੂਗਾ, ਪਿਆਰ ਪਊਗਾ। ਐਦਾਂ ਦੇ ਨਿਆਣੇ ਨੂੰ ਉਹ ਹੀ ਨਹੀਂ ਪਤਾ ਵੀ ਮੇਰੀ ਦਾਦੀ ਕਿੱਥੇ, ਦਾਦਾ ਕਿੱਥੇ, ਮੇਰਾ ਰਿਸ਼ਤੇਦਾਰ ਕੌਣ ਕਿੱਥੇ ਆ। ਤੇ ਮੇਰਾ ਤੇ ਇਹੋ ਹੀ ਵੀ ਮੈਂ ਆਖਾਂ ਖਰੇ ਕਿਹਨੇ ਕਹਿ ਦੇਣਾ ਕਿ ਮੈਂ ਉੱਥੇ ਛੁੱਟੀਆਂ ਕੱਟਣ ਚਲ ਜਾਣਾ ਏਕਮ ਦੇ ਕੋਲ ਹੀ।
ਨਹੀਂ ਨਹੀਂ ਮੰਮੀ, ਇੰਨੀ ਥੋੜਾ ਨਿਰਦਈ ਆ ਮੈਂ ਵੀ ਜਿੱਡੀ ਤੁਹਾਨੂੰ ਲੱਗਦੀ ਆ।
ਕੁਛ ਨਹੀਂ ਹਾਲ ਪੁੱਤ, ਤੂੰ ਤੇ ਨਾ ਮੈਨੂੰ ਇੰਨਾ ਪਰੇਸ਼ਾਨ ਕੀਤਾ ਵਾ ਵੀ ਤੂੰ ਕਿਤੇ ਜਾ ਕੇ ਫੋਨ ਹੀ ਨਹੀਂ ਕੀਤਾ।
ਉਹ ਮੰਮੀ ਜੀ, ਬਸ ਨਾ ਥੋੜਾ ਜਿਹਾ ਮੇਰਾ ਨਾ ਏਕਮ ਵੱਲ ਵੇਖ ਕੇ ਵੀ ਮੂਡ ਜਿਹਾ ਅਪਸੈਟ ਹੋ ਗਿਆ, ਉਹ ਜੀ ਨਹੀਂ ਲਾਉਣ ਡਿਆ ਸੀ, ਰੋਂਦਾ ਸੀ ਤੇ ਫਿਰ ਮੈਨੂੰ ਮਸਾਂ ਛੱਡ ਕੇ ਆਈ ਰੋਂਦੇ ਨੂੰ ਮੈਂ।
ਤੇ ਤੂੰ ਕਹਿ ਦਿੰਦੀ, ਉਹਨਾਂ ਗਾੜੀ ਰਿਕਵੈਸਟ ਕਰ ਦਿੰਦੀ ਵੀ ਦੋ ਚਾਰ ਦਿਨ ਹੀ ਘਲਾ ਦਿਓ, ਚੱਲ ਫਿਰ ਅਸੀਂ ਛੱਡ ਆਉਂਦੇ ਜਾ ਕੇ।
ਏਦਾਂ ਨਹੀਂ ਨਾ ਮੰਮੀ ਉਹ ਘੱਲਦੇ ਹੈਗੇ, ਉਹ ਕਹਿੰਦੇ ਫਿਰ ਛੁੱਟੀਆਂ ਪੈਣਗੀਆਂ ਤੇ ਬੱਚੇ ਦੀ ਜਿਹੜੀ ਸਾਰੀ ਸਟੱਡੀ ਆ ਖਰਾਬ ਹੁੰਦੀ ਆ, ਪਿੱਛੇ ਪੈ ਜਾਂਦੀ ਆ।
ਹੁਣ ਨਿਆਣਾ ਭਾਵੇਂ ਮਗਰੋਂ ਰੋਂਦਾ ਹੋਵੇ, ਜੋ ਮਰਜ਼ੀ ਕਰਦਾ, ਤੂੰ ਤੇ ਆ ਗਈ ਨਾ।
ਨਹੀਂ ਨਹੀਂ, ਫੋਨ ਕਰਕੇ ਪੁੱਛਿਆ ਸੀ ਮੈਂ, ਚੁੱਪ ਕਰ ਗਿਆ ਸੀ, ਬਹਿ ਪਿਆ ਸੀ ਬੱਚਿਆਂ ਨਾਲ ਖੇਡਣ। ਹੋਰ ਡੈਡੀ ਕਿੱਥੇ ਗਏ?
ਇੱਥੇ ਹੀ ਆ ਡੈਡੀ ਵੀ। ਮੈਂ ਕਿਹਾ ਚੱਲ ਮੈਂ ਵੇਖਾਂ ਭਲਾ ਵੀ ਕੀ ਕਰਨ ਡਈ ਆ। ਅੱਛਾ, ਕੱਲੀਆਂ ਚੂੜੀਆਂ ਹੀ ਲਿਆਂਦੀਆਂ ਬਸ?
ਨਹੀਂ ਮੰਮੀ, ਬਸ ਥੋੜਾ ਬਹੁਤਾ ਹੋਰ ਆ, ਤੁਹਾਡੇ ਲਈ ਲੈ ਕੇ ਆਈ, ਨਾਈਟ ਸੂਟ ਲੈ ਕੇ ਆਈ ਇੱਕ।
ਚੀਜ਼ਾਂ ਤੇ ਉਹ ਲਿਆਵੀਂ ਜਿਹੜੀਆਂ ਮੰਮੀ ਨੂੰ ਪਸੰਦ ਨਹੀਂ ਗੀਆਂ।
ਲੈ ਮੰਮੀ, ਹੋਰ ਤੁਸੀਂ ਕੀ ਲੈਣਾ ਦੱਸ?
ਮਗਰੋਂ ਥੋੜੀ ਕਹਿ ਦੇਂਗੀ, ਮੰਮੀ ਆਖੂਗੀ ਤੂੰ ਪਾ ਲਾ, ਤੂੰ ਹੀ ਪਾ ਲਾ ਜੋ ਪਾਉਣਾ।
ਮੰਮੀ ਦਾ ਵੀ ਕੋਈ ਹਾਲ ਨਹੀਂ ਹੈ ਤੇ ਮੰਮੀ ਸੱਚੀ ਕਿਸੇ ਪਾਸੇ ਨਹੀਂ ਲੱਗਦੇ। ਕੋਈ ਕੰਮ ਕਰ ਲੋ, ਇਹਨੂੰ ਮਾੜਾ ਹੀ ਮਾੜਾ, ਮਾੜਾ ਹੀ ਕਹੀ ਜਾਣਾ ਬਸ।
ਮੰਮੀ, ਤੁਸੀਂ?
ਸਤਿ ਸ੍ਰੀ ਅਕਾਲ ਨੀ ਕੋਈ ਗੱਲ ਨਹੀਂ ਬਾਤ ਨਹੀਂ ਹੋਰ ਮੈਂ।
ਤੁਸੀਂ ਕੋਈ ਫੋਨ ਨਹੀਂ ਕੀਤਾ, ਕੋਈ ਦੱਸਿਆ ਨਹੀਂ, ਤੇ ਤੁਸੀਂ ਅਚਾਨਚੱਕ ਕਿੱਦਾਂ ਆਏ ਆ?
ਫੋਨ ਮੈਂ ਕੀ ਕਰਨਾ ਵਾ, ਸੱਸ ਤੇਰੀ ਨੇ ਸਵੇਰ ਦਾ ਤੇ ਮੈਨੂੰ ਚਾਰ ਵਾਰੀ ਫੋਨ ਕਰ ਛੱਡਿਆ ਸੀ ਕਿ ਭੈਣ ਜੀ ਛੇਤੀ ਆਓ, ਤੁਹਾਡੀ ਕੁੜੀ ਨੇ ਤੇ ਸਾਨੂੰ ਪੜ੍ਹਨੇ ਪਾਇਆ ਵਾ। ਮੈਂ ਕਿਹਾ ਜਾ ਕੇ ਵੇਖ ਹੀ ਲੈਣਾ ਕਿਹੜੇ ਫੱਟ ਮਾਰਤਾ। ਮਾਰ ਆਪਣੀ ਸੱਸ ਨੂੰ ਨਾਲੇ ਆਵਾਜ਼, ਹੁਣ ਕਰਾਂ ਮੈਂ ਵੀ ਗੱਲ।
ਕੋਈ ਨਹੀਂ ਮੰਮੀ, ਆਵਾਜ਼ ਤੇ ਮੈਂ ਮਾਰ ਲੈਣੀ ਆ, ਪਰ ਤੁਸੀਂ ਤੇ ਗਰਮ ਹੀ ਬੜੇ ਆ। ਇਹੋ ਜਿਹੀ ਕਿਹੜੀ ਫੂਕ ਮਾਰਤੀ ਮੇਰੀ ਸੱਸ ਨੇ ਤੁਹਾਡੇ?
ਉਹ ਤੇ ਕਹਿੰਦੀ ਤੁਹਾਡੀ ਕੁੜੀ ਨੇ ਸਾਡਾ ਜੀਣਾ ਹਰਾਮ ਕੀਤਾ ਵਾ, ਐਉਂ ਕਰਤਾ ਕਿ ਫੋਨ ਚੋਂ ਆਵਾਜ਼ ਨੂੰ ਤਲਵਾਰਾਂ ਮਾਰਨ ਡਈ ਸੀ ਤੇਰੀ ਸੱਸ। ਮੈਨੂੰ ਨਾ ਕੋਈ ਗੱਲ ਕਰ, ਪਹਿਲਾਂ ਆਪਣੀ ਸੱਸ ਨੂੰ ਸੱਦ ਇੱਥੇ, ਮੈਨੂੰ ਪਤਾ ਧੀਆਂ ਕਿੱਦਾਂ ਵਸਾਉਣੀਆਂ ਨੇ ਇਹਨਾਂ ਦੀਆਂ। ਵੇਖੀਂ ਮੈਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਜਾਂਦੀ।
ਮੰਮੀ, ਤੁਸੀਂ ਵੀ ਇਹਨਾਂ ਦੇ ਫੋਨ ਕੀਤੇ ਤੇ ਆ ਗਏ ਆ। ਕਿੰਨੀ ਵਾਰੀ ਤੁਹਾਨੂੰ ਮੈਂ ਕਿਹਾ ਮੈਂ ਫੋਨ ਕਰਾਂ ਤੇ ਫੇਰ ਆਉਣਾ ਵਾ। ਇਹਨਾਂ ਦਾ ਕੀ ਹੈ, ਇਹ ਤਾਂ ਬੇਫਾਲਤੂ ਫੋਨ ਲਾਉਂਦੀਆਂ ਰਹਿੰਦੀਆਂ, ਐਵੇਂ ਆਪਣਾ ਟਾਈਮ ਖਰਾਬ ਕੀਤਾ ਵਾ।
ਟਾਈਮ ਕਾਹਦਾ ਖਰਾਬ ਕਰਨਾ? ਇਹਨਾਂ ਨੂੰ ਵੀ ਤਾਂ ਪਤਾ ਲੱਗੇ ਨਾ ਇਹਨਾਂ ਦੇ ਜਮਾਨ ਨੂੰ ਮੈਂ ਚੰਗੀ ਤਰ੍ਹਾਂ ਅੱਜ ਜਿੰਦਰੇ ਮਾਰ ਕੇ ਜਾਵਾਂ ਤੇ ਨਾਲੇ ਇਹਨਾਂ ਨੂੰ ਲੂਣ ਦੇ ਕੇ ਜਾਵਾਂ। ਇਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਨੌਵਾਂ ਧੀਆਂ ਨੂੰ ਕਿੱਦਾਂ ਰੱਖੀਦਾ ਵਾ।
ਚੱਲ ਮੰਮੀ ਬੈਠੋ, ਮੈਂ ਪਾਣੀ ਲਿਆਉਣੀ ਆ।
ਨਹੀਂ, ਤੂੰ ਪਾਣੀ ਰਹਿਣ ਦੇ, ਮੈਂ ਅੱਡੇ ਤੋਂ ਜੂਸ ਪੀ ਕੇ ਆਈ ਆ ਅਨਾਰਾਂ ਵਾਲਾ। ਮੈਂ ਇਹਨਾਂ ਦੇ ਪਾਣੀ ਤੇ ਨਹੀਂ ਬੈਠੀ, ਮੈਨੂੰ ਪਤਾ ਸੀ ਇੱਥੇ ਜਾ ਕੇ ਮੈਨੂੰ ਇਹਨਾਂ ਦਾ ਸਿਰ ਸਾੜਨਾ ਪੈਣਾ ਵਾ। ਤੂੰ ਸੱਦ ਆਪਣੀ ਬੁੱਢੜੀ ਨੂੰ, ਸਵੇਰੇ ਤੀਜੇ ਕੁ ਦਿਨ ਫੋਨ ਲਾ ਕੇ ਬਹਿ ਜਾਂਦੀ ਆ ਮੈਨੂੰ ਫੋਨ 'ਚ ਲਲਕਾਰੇ ਮਾਰਦੀ। ਆ ਜਰਾ ਕਿ ਮੈਂ ਤੇ ਚੌਲ ਚਿੱਟੇ ਕਰਾਂ, ਸੱਦ ਉਹਨੂੰ ਜਰਾ।
ਬੜੀ ਤੱਤੀ ਆਈ ਆ, ਜਿੱਦਾਂ ਹਨੇਰੀ ਨਹੀਂ ਆਉਂਦੀ ਏਦਾਂ ਆਉਂਦੀ ਆ ਵੀ ਆਪਣੀ ਕੁੜੀ 'ਚ ਨਹੀਂ ਕਸੂਰ ਕੱਢਣਾ। ਪਹਿਲਾਂ ਕੱਲੀ ਬੋਲੀ ਜਾਂਦੀ ਤੇ ਹੁਣ ਉਹਦੇ ਨਾਲ ਹੀ ਬੋਲੀ ਜਾਣ ਡਈ ਆ।
ਦੀਦੀ, ਮੰਮੀ ਕਿੱਥੇ ਗਏ ਆ?
ਮੰਮੀ ਇੱਥੇ ਹੀ ਆ, ਬਾਹਰ ਆ ਜਾਂਦੇ।
ਮਾਰੋ ਆਵਾਜ਼, ਮੰਮੀ ਸੱਦਣ ਦੇ ਆ।
ਕੋਈ ਨਹੀਂ, ਆ ਜਾਣੇ। ਮੰਮੀ ਨੇ ਕੀ ਕਹਿਣਾ ਵਾ? ਚਾਹ ਪਾਣੀ ਤੇ ਪੀ ਲੈ ਪਹਿਲਾਂ ਮੰਮੀ।
ਚਾਹ ਪਾਣੀ ਬਾਅਦ ਚ ਪੀ ਲੈਣਗੇ, ਉਹ ਕਹਿੰਦੇ ਪਹਿਲਾਂ ਤੁਹਾਡੀ ਮੰਮੀ ਨਾਲ ਗੱਲ ਕਰਨੀ ਆ।
ਗੱਲ ਕਾਹਦੀ ਕਰਨੀ ਆ? ਇਹੋ ਜਿਹੀ ਕਿਹੜੀ ਗੱਲ ਹੋ ਗਈ ਆ ਜਿਹੜੀ ਪਹਿਲਾਂ ਗੱਲ ਕਰਨੀ ਤੇ ਚਾਹ ਬਾਅਦ ਚ ਪੀਣੀ ਆ?
ਤੇ ਦੀਦੀ, ਤੁਹਾਨੂੰ ਕਿਹੜਾ ਪਤਾ ਨਹੀਂ ਵੀ ਕੀ ਗੱਲ ਹੋਈ ਹੈ ਤੇ ਕੀ ਨਹੀਂ ਹੋਈ? ਜਦ ਫੋਨ ਕਰਕੇ ਸੱਦਿਆ, ਹੁਣ ਨਜਿੱਠੋ ਵੀ ਕਿ।
ਕੀ ਕਰਨ ਡਏ ਆ?
ਹੂੰ।
ਕੀ ਕਰਨ ਡਏ?
ਉਹ ਡੇ ਮੋਬਾਈਲ ਜਿਹਾ ਵੇਖਣ।
ਤੇ ਮੋਬਾਈਲ ਤੇ ਵੇਖਣ ਡਏ, ਜਦੋਂ ਬਹਿੰਦੇ ਆ ਇੱਥੇ ਵਿੱਥ 'ਚ ਹੀ ਆਣ ਕੇ ਵੜ ਕੇ ਬਹਿ ਜਾਂਦੇ ਆ। ਕੀ ਗੱਲ, ਉੱਥੇ ਬਾਹਰ ਥਾਂ ਨਹੀਂ ਹੈਗਾ? ਉੱਥੇ ਬਹਿ ਜਾਇਆ ਕਰੋ।
ਉਹ ਚੱਲ ਆ ਵੱਲਾ ਰਿੱਤੇ ਕਮਰਾ ਹੈਗਾ, ਮੈਂ ਕਿਹਾ ਚੱਲ ਇੱਥੇ ਲੰਮੇ ਪੈ ਜਾਂਦਾ।
ਲੈ ਬੱਲਾ ਤੇ ਤੁਹਾਨੂੰ ਉੱਥੇ ਜਿਹੜੇ ਨਿਆਣੇ ਸਤਾਉਣ ਡਏ, ਇੱਕ ਤੇ ਨਿਆਣਾ ਸਾਡਾ ਤੇ ਉਹ ਵੀ ਨਹੀਂ ਘਰ।
ਲੈ, ਤੂੰ ਤੇ ਅੱਜ ਮੇਰੇ ਨਾਲ ਮੈਚਿੰਗ ਕਰ ਲਈ।
ਤੁਹਾਡੇ ਨਾ।
ਬੜਾ ਫੁੱਲਾਂ ਜਿਹਾ ਵਾਲਾ ਪਾਈ ਫਿਰਦੀ ਅੱਜ ਤੇ।
ਹਾਏ ਹਾਏ, ਮੇਰਾ ਤੇ ਪੁਰਾਣਾ ਪਿਛਲੇ ਸਾਲ ਦਾ, ਤੁਹਾਡਾ ਸਗੋਂ ਨਵਾਂ ਵਾ। ਮੈਚਿੰਗ ਤੇ ਮਾਸਾ ਵੀ ਨਹੀਂ ਹੋਣ ਡਈ ਲੈ।
ਤੇ ਮੈਚਿੰਗ ਕੀਤੀ, ਮੈਚਿੰਗ ਹੀ ਆ ਗਈ।
ਤੁਹਾਨੂੰ ਲੱਗਦੀ ਆ ਫਿਰ ਮੈਚਿੰਗ।
ਹਾਂ।
ਮੈਚਿੰਗ ਤੇ ਹੁਣ ਮੇਰੀ ਨੂੰਹ ਨੇ ਕਰਾਉਣੀ ਮੇਰੀ।
ਅੱਛਾ।
ਆਹੋ।
ਲਿਆਈਏ ਕੋ?
ਲਿਆਈ ਆ ਕੇ ਚੂੜੀਆਂ ਲਿਆਈ ਤੇਰੇ ਲਈ।
ਅੱਛਾ।
ਅੱਗੇ ਨਾ ਕਦੀ ਪਿੱਛੇ ਮੈਂ ਕਦੀ ਚੂੜੀਆਂ ਪਾਈਆਂ ਤੇ ਮੇਰੇ ਲਈ ਚੂੜੀਆਂ ਲਿਆਈ ਆ।
ਅੱਛਾ, ਚੱਲ ਕੋ ਨਾ ਕੋ ਲਿਆਈ ਤੇ ਚੰਗੀ ਆ।
ਮੈਂ ਕਿਹਾ ਹੋਰ ਆਂਦੀ ਹੋਰ ਨਾਈਟ ਸੂਟ ਲਿਆਂਦਾ ਤੇਰੇ ਵਾਸਤੇ।
Night suit?
ਮੈਂ ਕਿਹਾ ਮੈਂ ਤਾਂ ਨਾਈਟ ਤੋਂ ਬਗੈਰ ਰਹਿੰਦੀ ਨਹੀਂ ਨਾ ਸੂਟ ਤੋਂ, ਤਾਂ ਕਰਕੇ।
ਨਹੀਂ, ਨਾਈਟ ਸੂਟ ਕੋਈ ਹੋਰ ਵੱਖਰਾ ਹੁੰਦਾ ਵਾ? ਆ ਜਿਹੜੇ ਸੂਟ ਹੁੰਦੇ ਇਹਨਾਂ ਨੂੰ ਕੀ ਆਂਦੇ?
ਪਤਾ ਨਹੀਂ ਮੈਨੂੰ।
ਇਹ ਦਿਨ ਵਾਲੇ ਆ, ਕਿਹਦਾ ਇਹਨਾਂ ਨੂੰ?
ਇਹ ਤਾਂ ਦਿਨ ਵਾਲੇ ਆਖੀਦਾ ਕੀ। ਮੈਂ ਕਿਹਾ ਵੀ ਆਪਣੇ ਉਹਨੂੰ ਤਾਂ ਮੈਂ ਕੁਛ ਨਹੀਂ ਆਖਿਆ, ਆਪਣੇ ਦਿਲ 'ਚ ਹੀ ਆਖਿਆ ਵੀ ਤੂੰ ਲਿਆਉਣਾ ਤੇ ਕੋਈ ਸਲਵਾਰ ਸੂਟ ਚਾਹੀਦਾ ਲਿਆਉਂਦੀ, ਤੇ ਅਸੀਂ ਕਿਤੇ ਪਾਉਂਦੇ ਗੁਰਦੁਆਰਾ ਸਾਹਿਬ ਜਾਂਦੇ ਸੋਹਣਾ ਲੱਗਦਾ ਤੇ ਐਦਾਂ ਦੇ ਕੰਮ।
ਆਪ ਕੋਹ ਨਾ ਬਾਕੀ ਆ ਆਹ ਵੀ ਉਧਰੋਂ ਅਖਰੋਟ ਲੈ ਕੇ ਆਉਂਦੀ, ਬਦਾਮ ਲੈ ਕੇ ਆਉਂਦੀ, ਕਾਜੂ ਲੈ ਆਉਂਦੀ।
ਤੇ ਲਿਆਂਦਾ ਹੀ ਹੋਊਗਾ ਕੀ ਪਤਾ।
ਹਾਂ।
ਬੈਗ ਲੈ ਕੇ ਵਾੜਤਾ ਅਲਮਾਰੀ 'ਚ, ਉਹ ਦੋ ਅਲਮਾਰੀ ਖੋਲ ਕੇ ਰੱਖਣ ਦੇ। ਜਦੋਂ ਮੈਂ ਚਲ ਗਈ ਉੱਥੇ ਫਟਾਫਟ ਬਾਹਰ ਆ ਗਈ ਤੇ ਮੈਂ ਕਿਹਾ ਪੁੱਤ ਕੀ ਕਰਨ ਡਈ? ਆਂਦੀ ਕੁਛ ਨਹੀਂ ਆ, ਸਫਾਈ ਕਰਨ ਡਈ ਆਂ।
ਅੱਛਾ, ਵਿਖਾ ਲਿਆ ਨਹੀਂ ਕੁਛ ਵੀ?
ਕੋਠੇ ਤੇ, ਕੋਠੇ ਦੀ ਗੱਲ।
ਵਿਖਾ ਲਿਆ ਨਹੀਂ ਕੁਛ ਵੀ ਤੈਨੂੰ?
ਨਾ ਨਾ, ਵਿਖਾ ਲਿਆ ਕਿੱਥੇ, ਹੁਣ ਤੇ ਇੱਥੇ ਡਰਾਇੰਗ ਰੂਮ 'ਚ ਡਈ ਸੀ, ਫੁੱਲ ਲਿਆਂਦੇ ਉਹ ਰੱਖਣ ਡਈ ਸੀ, ਲਾਉਣ ਡਈ ਸੂਤਰ ਕਰਕੇ।
ਇੱਕ ਗੱਲ ਹੈਗੀ ਓ, ਜੇ ਤੈਨੂੰ ਵਿਖਾ ਲਿਆ ਨਹੀਂ ਨਾ ਉਹਨੇ ਕੁਛ ਵੀ, ਤੇ ਕਿਤੇ ਪੁੱਛੀ ਵੀ ਨਾ ਵੀ ਕੀ ਹੋਰ ਲਿਆਂਦਾ ਵਾ, ਤੂੰ ਆਪਣੇ ਵਾਸਤੇ ਕੀ ਲਿਆਂਦਾ, ਇਹੋ ਜਿਹੀਆਂ ਗੱਲਾਂ ਨਹੀਂ ਉਹ ਕਰਨੀਆਂ।
ਚਾਅ ਨਾਲ ਪੁੱਛ ਹੀ ਲਈਦਾ ਨਹੁੰ ਧੀ ਨੂੰ ਵੀ ਪੁੱਤ ਤੂੰ ਗਈ।
ਤੇ ਭਲਾ ਉਹਦੇ ਕਿੰਨੀ ਕੁ ਅਕਲ ਵਾ ਆਪਣੀ ਅਕਲ ਭਲਾ ਵੇਖਦੇ ਆ ਵੀ ਕਿੰਨੀ ਕੁ ਵਾ, ਤੈਨੂੰ ਵਿਖਾਲਦੀ ਚੀਜ਼ ਭਲਾ ਕੋਈ।
ਉਹਦੀ ਤੇ ਜਿੰਨੀ ਹੈਗੀ ਸਾਨੂੰ ਪਤਾ ਹੀ ਆ।
ਅੱਛਾ।
ਮੈਂ ਨਹੀਂ ਭੈਣਾ ਕਿਸੇ ਨੂੰ ਫੋਨ ਕੀਤਾ ਤੇ ਨਾ ਮੈਨੂੰ ਕਿਸੇ ਨਾਲ ਗੱਲ ਕਰਨ ਦੀ ਲੋੜ ਹੀ ਆ।
ਮੈਨੂੰ ਨਹੀਂ ਪਤਾ ਕਿ ਫੋਨ ਤੁਸੀਂ ਲਾਇਆ ਕਿ ਮੰਮੀ ਨੇ ਲਾਇਆ ਵਾ। ਦੋਵੇਂ ਜਾਣੀਆਂ ਬਹਿ ਜਾਂਦੀਆਂ ਗੋਡੇ ਨਾਲ ਗੋਡਾ ਜੋੜ ਕੇ ਕੁੜਕੁੜ ਕਰਦੀਆਂ ਰਹਿੰਦੀਆਂ। ਕੋਈ ਗੱਲ ਹੋਈ ਆ ਤੇ ਤਾਂ ਹੀ ਆ ਨਾ। ਮੰਮੀ ਮੇਰੀ ਨੂੰ ਕਿਹੜਾ ਸੁਪਨਾ ਆਇਆ ਵੀ ਜਿਹੜੀ ਆਪੀ ਆ ਗਈ ਆ।
ਰਾਜਵਿੰਦਰ, ਏਦਾਂ ਦੀਆਂ ਸੜੀਆਂ ਸੜੀਆਂ ਗੱਲਾਂ ਮੇਰੇ ਨਾਲ ਨਾ ਕਰਿਆ ਕਰ। ਮੈਂ ਤਾਂ ਹੁਣ ਆਪਣੀ ਸੱਸ ਲਾਗੇ ਬਹਿਣਾ ਹੀ ਆ। ਆਪ ਤੇ ਤੂੰ ਅੰਦਰ ਵੜੀ ਰਹਿੰਦੀ ਸਾਰੀ ਦਿਹਾੜੀ ਏਸੀ ਦੇ ਵਿੱਚ, ਤੇ ਜਾਂ ਸ਼ੇਰੇ ਨੂੰ ਫੋਨ ਲਾ ਲਿਆ ਤੇ ਜਾਂ ਆਪਣੇ ਪੇਕਿਆਂ ਨੂੰ ਲਾ ਲਿਆ। ਮੈਂ ਤੇ ਆਪਣੀ ਸੱਸ ਲਾਗੇ ਬਹਿਣਾ ਹੀ ਆ ਨਾ। ਇਹਦਾ ਮਤਲਬ ਇਹ ਨਹੀਂ ਹੁੰਦਾ ਜੇ ਮੈਂ ਬੈਠੀ ਆ ਤੇ ਮੈਂ ਕੰਨ ਹੀ ਭਰਦੀ ਆ।
ਹੋਰ ਕਿਹੜੇ ਕੰਮਾਂ ਨੂੰ ਬਹਿਨੀ ਆ? ਆ ਜੋ ਕੁਛ ਵੀ ਘਰ ਚੱਲਣ ਡਿਆ ਨਾ, ਤੇਰੀ ਵਜ੍ਹਾ ਨਾਲ ਚੱਲਣ ਡਿਆ। ਜੋ ਵੀ ਸਿਆਪਾ ਪਾਇਆ ਤੂੰ ਹੀ ਪਾਇਆ ਵਾ।
ਰਾਜਿੰਦਰ, ਹੁਣ ਇੱਥੇ ਬੱਸ ਕਰ ਲਾ। ਹੁਣ ਮਾਂ ਤੇਰੀ ਅੰਦਰ ਆਈ ਆ, ਉਹਨੇ ਇਹ ਨਹੀਂ ਕਹਿਣਾ ਵੀ ਮੇਰੀ ਧੀ ਬੋਲਣੀ, ਉਹਨੇ ਮੇਰੇ ਚ ਕਸੂਰ ਕੱਢ ਦੇਣਾ।
ਕਸੂਰ ਹੀ ਤੁਹਾਡਾ ਵਾ, ਹੋਰ ਹੈ ਹੀ ਨਹੀਂ ਕਿਸੇ ਦਾ। ਜੇ ਹੁਣ ਉਹਨੂੰ ਸੱਦਿਆ ਵਾ ਨਾ, ਤਾਂ ਹੁਣ ਉਹਦੇ ਨਾਲ ਜਾ ਕੇ ਭੁਗਤੋ। ਮੰਮੀ ਨੂੰ ਲਿਆਓ ਆਵਾਜ਼ ਮਾਰ ਕੇ।
ਜ਼ਬਾਨ ਹੀ ਬਸ ਵਧਾ ਛੜੀ ਆ ਗਿੱਠ ਲੰਮੀ, ਹੋਰ ਤੇ ਕੱਖ ਆਉਂਦਾ ਨਹੀਂ। ਚਾਹ ਬਣਾਉਂਦਾ ਪਤਾ ਨਹੀਂ ਵੀ ਮਾਂ ਆਈ ਹੈ ਤੇ ਮੈਂ ਚਾਹ ਬਣਾਦਾ। ਚਾਹ ਬਣਾਉਂਦਾ ਹੋਰ ਕਿਸੇ ਨੂੰ ਅਹਿਸਾਨ ਆ, ਬੋਲਣ ਦੀ ਜਾਚ ਸਿੱਖ ਲਈ ਬਸ।
ਉਹ ਚੱਲ ਛੱਡ ਖਹਿੜਾ ਸਮਾਨ ਪਾਉਣ ਲੈਣ ਦੀ ਤੇ ਚੱਲ ਗੱਲ ਹੀ ਛੱਡ ਦੇ, ਖਾਣ ਪੀਣ ਦੀ ਵੀ ਗੱਲ ਛੱਡ। ਤੂੰ ਪੋਤੇ ਦਾ ਦੱਸ ਏਕਮ ਦਾ ਕੀ ਆਂਦੀ ਆ?
ਏਕਮ ਦਾ ਵੀ ਦੱਸਿਆ ਤੇ ਮੇਰਾ ਸਗੋਂ ਮਨ ਹੀ ਹੋਰ ਤਰ੍ਹਾਂ ਦਾ ਹੋ ਗਿਆ। ਮੰਮੀ ਇਹ ਯਾਰ ਕੀ ਰੋਂਦਾ ਸੀਗਾ ਆਉਣ ਲੱਗਿਆ, ਤੁਹਾਨੂੰ ਯਾਦ ਕਰਦਾ ਸੀ। ਤੇ ਮੈਂ ਕਿਹਾ ਤੈਨੂੰ ਤੇ ਪਾਪਣੇ ਮੈਂ ਕਹਿੰਦੀ ਸੀ ਮੈਨੂੰ ਨਾਲ ਲੈ ਜਾ, ਤੂੰ ਤੇ ਸਾਨੂੰ ਨਾਲ ਹੀ ਨਹੀਂ ਖੜ ਕੇ ਖੁਸ਼।
ਚਲੋ ਜੇ ਸਾਨੂੰ ਨਾਲ ਨਹੀਂ ਖੜਿਆ, ਤੂੰ ਆਣ ਕੇ ਇੱਥੇ ਧਾਰਾਂ ਕੱਢਣੀਆਂ ਸੀ। ਕਰਨ ਤੇ ਅਸੀਂ ਡਏ ਆ ਤੇ ਤੂੰ ਇੱਕ ਦਿਨ ਦੋ ਦਿਨ ਨਿਆਣੇ ਲਾਗੇ ਹੋਰ ਰਹਿ ਪੈਂਦੀ।
ਹੋਰ ਰਹਿ ਪੈਂਦੀ। ਮੈਂ ਤਾਂ ਆਪ ਕਿਹਾ, ਮੈਂ ਕਿਹਾ ਤੂੰ ਆ ਗਈ ਤੇ ਮਗਰੋਂ ਨਿਆਣਾ ਸਾਡਾ ਰੋਂਦਾ ਹੋਣਾ ਵਾ, ਕੀ ਪਤਾ ਕਿਹੜੇ ਵੇਲੇ ਚੁੱਪ ਕੀਤਾ। ਨਹੀਂ, ਇਹ ਡਹਿ ਪਿਆ ਸੀ ਨਿਆਣਿਆਂ ਨਾਲ ਖੇਡਣ।
ਉਹਨੇ ਫਿਰ ਨਿਆਣਾ ਜਦੋਂ ਮਾਂ ਪਿਓ ਤੋਂ ਬੱਚਾ ਦੂਰ ਚੱਲ ਜੇ ਨਾ ਅੰਦਰ, ਤੇ ਬੱਚਾ ਲਿੱਸਾ ਹੀ ਹੁੰਦਾ ਜਾਂਦਾ ਵਾ। ਜਾਂ ਵੇਖ ਲਈ ਉਹਨੂੰ ਰੋਟੀ ਪਾਣੀ ਨਹੀਂ ਲੱਗਣਾ ਉੱਥੇ ਇੰਨਾ।
ਤੇ ਹੁਣ ਮੈਂ ਇਹੋ ਗੱਲ ਕਹੀ ਨਾ, ਆਂਦੀ ਵੀ ਜੂਨ ਚ ਛੁੱਟੀਆਂ ਪੈ ਜਾਣੀਆਂ ਵਾ, ਤੇ ਉਹ ਆਂਦੇ 1 ਤਰੀਕ ਨੂੰ ਆਣ ਕੇ ਆਪ ਆਪਣੇ ਬੱਚੇ ਲੈ ਜਿਓ। ਤੇ ਮੈਂ ਕਿਹਾ ਫਿਰ ਅਸੀਂ ਜਾਵਾਂਗੇ।
ਆਹੋ, ਅਸੀਂ ਚੱਲ
ਨਹੀਂ ਕੋਈ ਨਹੀਂ, ਤੁਸੀਂ ਚੱਲ ਜਿਓ, ਮੈਂ ਚੱਲ ਜਿਓ, ਤੁਸੀਂ ਚੱਲ ਜਿਓ, ਮੈਂ ਚੱਲ ਜਿਓ। ਮਗਰੋਂ ਥੋੜੀ ਫਿਰ ਮੈਂ ਤੇ ਹੀ ਗੱਲ ਆਈ ਆ ਵੀ ਮੈਂ ਜਾ ਕੇ ਲੈ ਆਉਂਗੀ।
ਤੇ ਦੱਸ ਇਹਨੂੰ ਬੰਦਾ ਪੁੱਛੇ ਵੀ ਤੂੰ ਹੁੱਬ ਕੇ ਕਹਿ ਵੀ ਚੱਲ ਮੰਮੀ ਡੈਡੀ ਤੁਸੀਂ ਚੱਲ ਜਿਓ, ਦੋਵੇਂ ਚੱਲ ਜਿਓ।
ਤੁਸੀਂ ਚੱਲ ਜਾਓ, ਮੈਂ ਹੁਣ ਹੋ ਆਈ ਆ ਦੂਜੀ ਵਾਰ, ਮੰਮੀ ਜਾਇਓ, ਨਾਲੇ ਮਿਲ ਆਇਓ, ਨਾਲੇ ਲੈ ਆਇਓ।
ਲੈ ਆਇਓ ਉਹਨੂੰ।
ਇੰਨੀ ਗੱਲ ਤੇ ਕਹਿਣੀ ਚਾਹੀਦੀ ਆ ਨਾ, ਪਰ ਨਹੀਂ ਘਰੋਂ ਖਾ ਕੇ ਕੌਣ ਮੱਤਾਂ ਦਵੇ।
ਮੈਂ ਨਾ ਸਮਝ ਹੀ ਨਹੀਂ ਲੱਗਦੀ ਇਹਨਾਂ ਨੂੰ।
ਆ ਜਾਓ ਹੁਣ, ਮੈਂ ਉਹਨੂੰ ਆਖਾਂ ਚਾਹ ਚੂ ਬਣਾਵੇਂ ਘੁੱਟ।
ਜੇ ਤੇ ਬਣਾਉਂਗੀ ਤੇ ਪੀ ਲਾਂਗੇ, ਜੇ ਨਹੀਂ ਤੇ ਤੂੰ ਫੜ ਕੇ ਬਣਾ ਲਈ, ਕਿਉਂਕਿ ਉਹਨੇ ਕਹਿਣਾ ਮੈਂ ਇੱਧਰ ਕੰਮ ਕਰਨ ਡਈ ਆ ਤੇ ਕੀ ਗੱਲ ਮਾਤਾ ਚਾਹ ਵੀ ਨਹੀਂ ਬਣਾ ਸਕਦੀ।
ਚੱਲ ਆ ਜਾਓ ਫਿਰ ਤੁਸੀਂ ਵੀ ਆ ਜਾਓ।
ਚੱਲ ਆ ਜਾਣਾ, ਚੱਲ ਦੱਸ।
ਕੁੜੇ ਬਲਜੀਤ, ਚਾਹ ਤੇ ਪੁੱਤ ਹੁਣ ਪੀਤੀ ਆ, ਤੂੰ ਫੇਰ ਧਰ ਲਿਆ ਪਤੀਲਾ।
ਮੰਮੀ।
ਹਾਂ।
ਰਾਜਿੰਦਰ ਦੀ ਮੰਮੀ ਆਈ ਆ ਤੇ ਬੜੀ ਤੱਤੀ ਹੋਣ ਡਈ ਸੀ ਤੇ ਰਾਜਿੰਦਰ ਵੀ ਕਹਿਣ ਡਈ ਮੰਮੀ ਨੂੰ ਸੱਦ ਕੇ ਲਿਆਓ, ਆਪੇ ਆਣ ਕੇ ਭੁਗਤੋ ਹੁਣ।
ਕੋਈ ਗੱਲ ਨਹੀਂ, ਤੱਤੀ ਆ ਨਾ, ਮੈਂ ਠੰਡੀ ਕਰਨ ਜਾਣਦੀ ਆ। ਤੂੰ ਕੋ ਡਰਨ ਡਈ ਆ? ਅਸੀਂ ਕੋਈ ਚੋਰ ਵਾ ਜਿਹੜੇ ਉਹਨਾਂ ਕੋ ਡਰਨਾ ਉਹਦੇ ਕੋ?
ਮੰਮੀ, ਜ਼ਬਾਨ ਤੋਂ ਡਰ ਹੁੰਦਾ, ਹੋਰ ਕੀ ਗੱਲ ਦਾ ਡਰ ਨਹੀਂ ਆ। ਰੌਲਾ ਰੱਪਾ ਪੈਂਦਾ ਚੰਗਾ ਨਹੀਂ ਮੈਨੂੰ ਲੱਗਦਾ।
ਕੋਈ ਗੱਲ ਨਹੀਂ, ਤੂੰ ਡਰਨਾ। ਮੈਂ ਜਾਣੀ ਆ ਨਾ ਭਲਾ ਕਿਹੜਾ ਉਹ ਗੱਲ ਵੀ ਬੰਬ ਫਿੱਟ ਕੀਤਾ ਜਿਹੜਾ ਮੈਨੂੰ ਮਾਰ ਦੇਣ ਲੱਗੀ ਚਲਾ ਕੇ ਉਹ। ਇੰਨਾ ਨੀ ਡਰੀਦਾ ਹੁੰਦਾ, ਰੋਬ ਨਾ ਰਹੀਦਾ ਹੁੰਦਾ ਵਾ। ਤੂੰ ਵੀ ਇਹ ਘਰ ਦੀ ਮਾਲਕ ਵਾ। ਏਦਾਂ ਹੀ ਤੂੰ ਕਰਕੇ ਨਿਆਈ ਨਿਆਈ ਕਰਕੇ ਤੇ ਥੱਲੇ ਲੱਗ ਗਈ।
ਮੰਮੀ ਅਜੇ।
ਮੈਂ ਕਹਿ ਕੇ ਆਈ ਆ ਦੀਦੀ ਨੂੰ, ਆਉਂਦੇ ਹੀ ਹੋਣੇ ਆ।
ਆਹੋ, ਉਹਨਾਂ ਨੂੰ ਕਹਿਣਾ ਸੀ ਸਾਡੀ ਛੇਤੀ ਫੋਨ ਤੇ ਤਾਂ ਸਾਹ ਨਹੀਂ ਸੀ ਲੈਣ ਡੀਆਂ ਕਿਤੇ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ, ਹੋਰ ਸੁਣਾਓ, ਠੀਕ ਜੇ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਅਸੀਂ ਵੀ ਠੀਕ ਆ।
ਹੋਰ ਸੁਣਾਓ, ਬਾਲ ਬੱਚੇ ਦਾ ਠੀਕ ਠਾਕ?
ਸਭ ਠੀਕ ਆ ਭੈਣ ਜੀ। ਮੈਂ ਤੇ ਜਾਂਦਾ ਕੰਮ ਤੇ, ਉਹ ਤੇ ਸਾਰਾ ਕੁਝ ਠੀਕ ਆ, ਪਰ ਸਵੇਰ ਦੇ ਤੁਸੀਂ ਮੈਨੂੰ ਫੋਨ ਕਰਨ ਡੇ ਸੀ ਤੇ ਹਾਂਜੀ, ਦੱਸੋ ਹੁਣ ਕੀ ਗੱਲ ਆ?
ਜਾਂਦਾ ਮੁੰਡਾ ਕੰਮ ਤੇ? ਰਾਜਵਿੰਦਰ ਨੇ ਦੱਸਿਆ ਹੀ ਹੋਣਾ ਤੁਹਾਨੂੰ।
ਉਹਨੇ ਤੇ ਮੈਨੂੰ ਕੋਈ ਗੱਲ ਨਹੀਂ ਦੱਸੀ।
ਹੈ ਤੇ ਭੈਣ ਜੀ ਕੋਈ ਗੱਲ ਨਹੀਂ ਗੀ, ਆ ਗੱਲ ਪਰਚੀਆਂ ਜੀਆਂ ਦੀ ਪੈਸਿਆਂ ਦੀ। ਜੇ ਚੱਲ ਮੈਂ ਲੈ ਲਈ ਆ ਤੇ ਭੈਣ ਜੀ ਫਿਰ ਕੀ ਹੋ ਗਿਆ? ਮੈਂ ਵੀ ਦਸ ਕਰ ਮਾਂ ਵਾਂ, ਇਸ ਘਰ ਦੀ ਮਾਲਕ ਵਾਂ ਮੈਂ। ਆਹੀ ਗੱਲ ਦੀ ਲੜਾਈ ਆ ਤੇ ਇਹਦੇ ਹੱਥੋਂ ਪਾਈ ਪੈ ਜਾਂਦੀਆਂ। ਮੈਂ ਤਾਂ ਤੁਹਾਨੂੰ ਤਾਂ ਸੱਦਿਆ ਵੀ ਇਹਨੂੰ ਸਮਝਾ ਕੇ ਜਾਓ ਕੁਛ ਨਾ ਕੁਛ।
ਹੁਣ ਤੇ ਭੈਣ ਜੀ ਤੁਹਾਡੀਆਂ ਗੱਲਾਂ ਹੋਰ ਵਾ। ਫੋਨ ਤੇ ਤੇ ਤੁਸੀਂ ਵਾਰ ਨੂੰ ਤਲਵਾਰਾਂ ਮਾਰਦੇ ਸੀ, ਪਰਚੀਆਂ ਹੀ ਐ ਨਾ, ਹੁਣ ਘਰ ਬਾਹਰ ਇਹਨਾਂ ਨੇ ਹੀ ਸਾਂਭਣਾ ਵਾ, ਤੁਸੀਂ ਬਥੇਰਾ ਸਾਂਭ ਲਿਆ। ਤੁਸੀਂ ਸਗੋਂ ਸਿਆਣੇ ਬਣ ਕੇ ਮੰਜੇ ਤੇ ਬਹਿ ਕੇ ਰੋਟੀ ਖਾਓ, ਸ਼ੁਕਰ ਕਰੋ ਤੁਹਾਨੂੰ ਚੰਗੀਆਂ ਨੌਵਾਂ ਮਿਲੀਆਂ ਨੇ।
ਚਲੋ ਭੈਣ ਜੀ, ਮੈਂ ਨਹੀਂ, ਮੈਨੂੰ ਤਾਂ ਚੰਗੀਆਂ ਮਿਲੀਆਂ, ਜੇ ਤੁਹਾਨੂੰ ਵੀ ਇੱਕ ਮਿਲਦੀ ਤੇ ਤੁਹਾਨੂੰ ਪਤਾ ਲੱਗਦਾ, ਤੁਹਾਡੀਆਂ ਵੀ ਅੱਖਾਂ ਉੱਗੜਦੀਆਂ ਚੰਗੀ ਤਰ੍ਹਾਂ।
ਭੈਣ ਜੀ, ਮੈਨੂੰ ਨੌਵਾਂ ਵਸਾਉਣੀਆਂ ਆਉਂਦੀਆਂ ਨੇ ਤੇ ਧੀਆਂ ਵੀ ਵਸਾਉਣੀਆਂ ਆਉਂਦੀਆਂ ਨੇ ਚੰਗੀ ਤਰ੍ਹਾਂ।
ਤੇ ਮੈਂ ਕਿਹੜੀਆਂ ਨੌਵਾਂ ਬਾਹਰ ਕੱਢੀਆਂ ਵਾ, ਮੈਂ ਵੀ ਰਾਣੀਆਂ ਬਣਾ ਕੇ ਰੱਖੀਆਂ ਵਾਂ।
ਉਹ ਤੇ ਮੈਨੂੰ ਪਤਾ ਹੀ ਆ, ਜਿਨ੍ਹਾਂ ਨੇ ਰਾਣੀਆਂ ਬਣਾ ਕੇ ਰੱਖੀਆਂ ਹੋਣ ਨਾ, ਦੂਜੇ ਕੰਨ ਪਤਾ ਨਹੀਂ ਲੱਗਦਾ ਘਰ ਵਿੱਚ ਕੀ ਬਣਨ ਡਿਆ ਵਾ।
ਏਦਾਂ ਹੀ।
ਇੱਥੋਂ ਸਿਆਣੀਆਂ ਸੱਸਾਂ ਦਾ ਭੈਣ ਜੀ ਪਤਾ ਲੱਗਦਾ। ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਮੈਂ ਕੋਰੀ ਗੱਲ ਕਰਨੀ ਹੁੰਦੀ ਆ।
ਜਦੋਂ ਸਿਰੋਂ ਪਾਣੀ ਲੰਘ ਜੇ ਨਾ ਤੇ ਫਿਰ ਕਰਨੀ ਪੈਂਦੀ ਗੱਲ ਫਿਰ। ਤੁਹਾਡੇ ਵਰਗੇ ਆਣ ਕੇ ਕਹਿੰਦੇ।
ਭੈਣ ਜੀ, ਮੇਰੀ ਗੱਲ ਸੁਣੋ, ਸਿਰੋਂ ਪਾਣੀ ਲੰਘਣ ਹੀ ਨਹੀਂ ਦਈਦਾ। ਉਹ ਜਨਾਨੀ ਕਾਹਦੀ ਜਿਹੜੀ ਆਪਣੀ ਨਹੁੰ ਧੀ ਨੂੰ ਨਾ ਚੱਜ ਦਾ ਰੱਖੇ?
ਆਹੋ, ਚੱਜ ਦਾ ਨਾਂ ਰੱਖੇ। ਹੁਣ ਇਹ ਆ ਟੱਕੀ ਰਿੱਝੇ ਤੇ ਕੋਈ ਨਾ ਬੁੱਝੇ, ਉਹ ਗੱਲ ਤੁਹਾਡੀ ਆ। ਹੁਣ ਤੁਹਾਡੇ ਘਰ ਕੋਈ ਆਉਂਦਾ ਨਹੀਂ ਜਾਂਦਾ ਨਹੀਂ, ਕੀ ਪਤਾ ਕੀ ਬਣਦਾ ਤੁਹਾਡੇ ਚ ਤੇ ਕੀ ਨਹੀਂ। ਜਿੱਦਾਂ ਹੁਣ ਤੁਸੀਂ ਉਹ ਗੱਲ ਹਰ ਇੱਕ ਚੀਜ਼ ਚਾਬੀ ਕੁੰਜੀ ਆਪਣੇ ਹੱਥ 'ਚ ਵਾ, ਚੜ੍ਹਦੀ ਸਕੂਟਰੀ ਤੇ ਫੜਦੀ ਪਰਸ ਭੈਣ ਜੀ, ਕਦੀ ਕਿਤੇ ਕਦੀ ਕਿਤੇ। ਇਹੋ ਜਿਹੇ ਲੱਛਣ ਮੇਰੇ 'ਚ ਹੈ ਨਹੀਂ ਗੇ, ਮੈਨੂੰ ਪਤਾ ਨੀ ਗਾ।
ਇਹੋ ਜਿਹੀ- ਮੇਰੀ ਗੱਲ ਸੁਣੋ ਭੈਣ ਜੀ, ਆ ਤੁਸੀਂ ਗੱਲਾਂ ਗੱਲਾਂ ਘੁਮਾ ਕੇ ਮੇਰੇ ਤੇ ਨਾ ਗੱਲ ਲਿਆਓ। ਮੇਰੀ ਧੀ ਇੰਨੀ ਭਲੀ ਮਾਨਸ ਵਾ ਨਾ ਕਿ ਕੋਈ ਦੂਜੇ ਕੰਨ ਗੱਲ ਕਰੇ, ਅਗਲੀ ਕਿਸੇ ਨੂੰ ਦੱਸਦੀ ਨੀਗੀ।
ਹਾਏ ਹਾਏ, ਜੇ ਤੁਹਾਡੀ ਧੀ ਭਲੀ ਮਾਨਸ ਤੇ ਬਾਕੀ ਲੁੱਚੇ ਬੈਠੇ ਇੱਥੇ।
ਮੈਂ ਇਹ ਤੇ ਨਹੀਂ ਕਿਹਾ ਬਾਕੀ ਲੁੱਚੇ ਬੈਠੇ, ਬਾਕੀ ਸਕੂਟਰੀ ਤੇ ਪਰਸ ਦੀ ਗੱਲ ਕੀਤੀ। ਮੈਨੂੰ ਭੈਣ ਜੀ ਮੇਰਾ ਘਰ ਵਾਲਾ ਚੱਜ ਦਾ ਕਮਾਉਣ ਡਿਆ, ਮੇਰੇ ਪੁੱਤ ਕਮਾਉਣ ਡਿਆ ਤੇ ਮੈਂ ਤੁਰੀ ਫਿਰਨੀ ਆ।
ਹਾਂ ਹਾਂ, ਗੱਲ ਤੇ ਹੋ ਰਿਓ ਨਾ ਵੀ ਤੁਹਾਡੇ ਪੁੱਤ ਕਮਾਉਂਦੇ, ਤੁਹਾਡਾ ਘਰ ਵਾਲਾ। ਚੱਲ ਜੇ ਮੇਰਾ ਘਰ ਵਾਲਾ ਨਹੀਂ ਸਿਰ ਤੇ, ਤੇ ਜੇ ਮੇਰੇ ਪੁੱਤ ਕਮਾਉਂਦੇ ਤੇ ਮੇਰੇ ਨੂੰ ਕੋਈ ਆਸਰਾ ਨਹੀਂ ਹੈਗਾ ਵੀ ਮੈਂ 10 20 ਰੁਪਏ 50 100 ਲੈ ਕੇ ਇਹਨਾਂ ਕੋਲ ਖਰਚਾ।
ਤੇ ਭੈਣ ਭੈਣ ਜੀ।
ਕਿੰਨੀ ਪਾਰਟੀ ਲੈ।
ਚਾਹ ਦਾ ਤੇ ਮੈਂ ਗਾੜੀ ਬਣਾਉਣ ਡਈ ਆ, ਆਂਦੀ ਮੈਂ ਲੈ ਕੇ ਆਉਣੀ, ਕੋਈ ਨਹੀਂ ਤੁਸੀਂ ਬੈਠੋ।
ਮੈਂ ਚੰਗਾ ਸ਼ੁਕਰ ਹੈ ਜਿਹਨੇ ਆਖਿਆ ਬੈਠੋ ਤੁਸੀਂ ਤੇ ਮੈਂ ਲੈ ਕੇ ਆਉਂਦੀ।
ਸ਼ੁਕਰ ਹੀ ਕੀਤਾ ਕਿ।
ਆਹੋ।
ਆਹੋ, ਆਂਦੀ ਹੋਣੀ ਮਾਤਾ ਕਿਹੜੀ ਚੱਜ ਦੀ ਬਣਾਉਂਦੀ, ਮੈਂ ਚੰਗੀ ਬਣਾਉਣੀ ਆ। ਮੈਂ ਉਹਨੂੰ ਕਹਿੰਦੀ ਉਹ ਨਹੀਂ ਚੰਗੀ ਬਣਾਉਂਦੀ, ਉਹ ਮੈਨੂੰ ਕਹਿੰਦੀ ਹੋਣੀ ਆ ਵੀ ਤੂੰ ਨਹੀਂ ਚੰਗੀ ਬਣਾਉਂਦੀ।
ਦਵਿੰਦਰ, ਘਰਾਂ ਦੇ ਝੱਟ ਤਾਂ ਹੀ ਲੰਘਦੇ ਆ ਜੇ ਤੂੰ ਜਿੱਦਾਂ ਦੀ ਵੀ ਚੀਜ਼ ਉਹ ਲਿਆਣ ਕੇ ਪਰੋਸ ਕੇ ਗਾੜੀ ਰੱਖ ਦਿੰਦੀ ਆ ਨਾ, ਕਹਿ ਬਹੁਤ ਹੀ ਵਧੀਆ, ਬਹੁਤ ਹੀ ਸੋਹਣੀ।
ਜੇ ਜ਼ਹਿਰ ਰੱਖ ਦੂਗੀ ਤੇ ਮੈਂ ਆਖੂੰ ਹਾਂ ਦੇ ਦੇ ਜ਼ਹਿਰ ਮੈਨੂੰ, ਨਿਬੇੜ ਦੇ ਕੰਮ ਮੇਰਾ।
ਤੇ ਇੱਧਰ ਤੂੰ ਪੁੱਠੀਆਂ ਗੱਲਾਂ ਸੋਚਦੀ ਆ। ਚੱਲ ਚੁੱਪ ਕਰ ਜਾ, ਹੁਣ ਆ ਗਈ।
ਉਹ ਲੈ ਆ ਮੇਰਾ ਪੁੱਤ ਚਾਹ, ਉਹ ਲੈ ਆ ਮੇਰਾ ਪੁੱਤ ਚਾਹ, ਬੱਲੇ।
ਹਾਂਜੀ ਡੈਡੀ ਜੀ।
ਆ ਬਿਸਕੁਟ ਉੱਥੋਂ ਲਿਆਂਦੇ ਲੱਗਦੇ ਡਲਹੌਜੀ ਤੋਂ ਹੀ।
ਬਹਿ ਜਾਓ ਇੱਥੇ, ਬਾਹਰ ਲੋ ਪਰਾਂ ਹੋ ਜਾਓ।
ਉੱਥੋਂ ਲਿਆਈ ਹੈ?
ਹਾਂਜੀ ਡੈਡੀ ਜੀ।
ਅੱਛਾ।
ਆ ਇੱਕ ਕੱਪ ਕਿਹਦਾ ਲੈਣ ਦਾ ਸੀ ਹੋਰ?
ਮੰਮੀ, ਤੁਸੀਂ ਆਪੇ ਤਾਂ ਕਹਿੰਦੇ ਸੀ ਵੀ ਮੈਂ ਦੋ ਕੱਪ ਚਾਹ ਪੀਣੀ ਆ।
ਲੈ ਦੋ ਤੇ ਫੇਰ ਤੂੰ ਗਲਾਸ 'ਚ ਹੀ ਪਾ ਲਿਆਉਣੀ ਸੀ ਕਿ।
ਆ ਕਰਾ। ਕਰਾ ਇਹਨੂੰ ਸ਼ੂਗਰ।
ਹੋਈ ਦਾ ਕੀ ਹੋਣਾ ਵਾ?
ਲੈ ਕੇ ਆਏ, ਕਹਿੰਦੇ ਮੈਂ ਦੋ ਕੱਪ ਚਾਹ ਪੀਣੀ ਤੇ ਮੈਂ ਸੱਚੀ ਦੋ ਲਿਆਈ। ਫਿਰ ਮੰਮੀ ਨੇ ਮਜ਼ਾਕ ਕੀਤਾ ਹੋਣਾ ਤੇ ਮੈਂ ਸੱਚੀ ਲੈ ਆਂਦੀ ਆ।
ਕੋਈ ਗੱਲ ਨਹੀਂ, ਚਾਹ ਮੇਰੇ ਗਾੜੀ ਨਹੀਂ ਅੜਦੀ।
ਚਾਹ ਤੇ ਪੀ ਲੈਣੀ ਇਹਨੇ।
ਆ ਤੁਸੀਂ ਤੇ ਮੈਂ ਮੁੜ ਕੇ ਅੱਧੀ ਅੱਧੀ ਪਾ ਲਾਂਗੇ ਫਿਰ ਹੋਰ।
ਉਹ ਫਿਰ ਮੰਮੀ, ਸਟੀਲ ਦਾ ਗਲਾਸ ਮੈਨੂੰ ਨਹੀਂ ਚੰਗਾ ਲੱਗਦਾ।
ਭੈਣ ਜੀ, ਕਰਮਾਂ ਵਾਲੀ ਏ, ਪੁੱਤ ਦੇ ਕੇ ਨੌਵਾਂ ਸਹੇੜੀ ਦੀਆਂ ਨੇ। ਇਹ ਵੀ ਤੇਰੇ ਪੁੱਤ ਹੀ ਆ। ਜੇ ਪੈਸੇ ਦੀ ਲੋੜ ਹੁੰਦੀ, ਆਪਣੀ ਨੌਵਾਂ ਕੋ ਮੰਗ ਵੀ ਧੀਏ ਮੈਨੂੰ ਇੰਨੇ ਪੈਸੇ ਚਾਹੀਦੇ ਨੇ।
ਭੈਣ ਜੀ, ਮੰਗਦੀ ਆ, ਪੁੱਛ ਲੈ ਕਿੰਨੇ ਕੁ ਦਿੰਦੀ ਆ। ਗਾੜੀਆਂ ਅਣਕੜੇ ਦੇ ਮਣਕਣੇ ਸੁਣਾਉਂਦੀ ਅਗਲੀ।
ਕਿਉਂ, ਜੇ ਚੱਜ ਨਾਲ ਪੁੱਛੇ, ਆਪਣੀ ਨੌਂ ਨੂੰ ਧੀ ਸਮਝੇ, ਕਿਉਂ ਨਾ ਦਵੇ?
ਮੰਮੀ, ਸਭ ਕੁਝ ਤੇ ਦਿੰਦੀ ਆ, ਹੋਰ ਇਹਨਾਂ ਨੂੰ ਕੀ ਦਵਾਂ? ਕੱਪੜੇ ਨਾ ਕੱਪੜਾ, ਖਾਣ ਨੂੰ ਖਾਣ, ਜਿੱਥੇ ਕਿਤੇ ਆਉਣਾ ਜਾਣਾ ਤਾਂ ਵੀ ਪੈਸਾ ਧੇਲਾ ਦੇ ਕੇ ਤੋਰਦੀ ਆ।
ਆ ਚੁੰਨੀ ਪਾਟੀ ਲੈ ਛੜੀ ਭੈਣ ਜੀ ਇਹਨੇ, ਕਿਤੇ ਮੈਨੂੰ 150 ਦੀ ਚੁੰਨੀ ਨਹੀਂ ਲਿਆ ਕੇ ਦਿੱਤੀ, ਲੀਰਾਂ ਲੱਥੀਆਂ ਲੈ ਕੇ ਤੁਰੀ ਫਿਰਦੀ। ਫੇਰ ਵੱਡੇ ਮੁੰਡੇ ਨੇ ਪੈਸੇ ਲਿਆ ਕੇ ਦਿੱਤੇ ਤਾਂ ਆਂਦਾ, ਮੰਮੀ ਚੁੰਨੀ ਲੈ ਲੈ, ਇੱਕ ਦੀਆਂ ਦੋ ਲੈ ਕੇ ਆ। ਕੀ ਗੱਲ ਇਹ ਤੁਸੀਂ ਮੈਨੂੰ ਦੱਸੋ, ਤੁਹਾਡੀਆਂ ਨਵਾਂ ਧੀਆਂ ਵੀ ਪਾਟੇ ਲੀੜਿਆਂ ਦੀਆਂ ਵੀ ਪਾ ਕੇ ਤੁਰੇ ਫਿਰੋ?
ਕਿਉਂ ਭੈਣ ਜੀ, ਰੱਬ ਦਾ ਦਿੱਤਾ ਸਾਰਾ ਕੁਝ ਵਾ, ਪਾਟੇ ਲੀੜੇ ਕਿਉਂ ਪਾਉਣੇ ਤੁਸੀਂ?
ਨਹੀਂ ਮੰਮੀ, ਆਹ ਵੇਖੋ ਚੰਗੀਆਂ ਭਲੀਆਂ ਚੁੰਨੀਆਂ ਵਾ, ਜਿਹੜੀ ਉਹ ਕਸੀ ਪੀਟੀ ਆ ਉਹ ਜਾਣ ਜਾਣ ਲੈਣੀ, ਲੋਕਾਂ ਨੂੰ ਨਹੀਂ ਦਿਖਾਉਣਾ ਕਿ ਸਾਡੀਆਂ ਨੋਹਾਂ ਧੀਆਂ ਪੁੱਛਦੀਆਂ ਨਹੀਂ। ਇਹ ਤੇ ਜਾਣ ਜਾਣ ਮਾਤਾ ਜਲੂਸ ਕੱਢਦੀ ਆ।
ਭੈਣ ਜੀ, ਸੱਸਾਂ ਵਾਲੇ ਖੇਖਣ ਛੱਡ ਦੋ, ਹੁਣ ਸਿਆਣੇ ਹੋ ਗਏ ਜੇ ਤੁਸੀਂ।
ਹਾਂ, ਸਿਆਣੀ ਹੋ ਗਈ ਆ ਨਾ ਮੈਂ, ਬੜੀ ਸਿਆਣੀ ਹੋਣੀ ਹੋਈ ਹੈ। ਇਹਨਾਂ ਵਾਲੀ ਵੇਖ ਕੇ, ਤੁਹਾਡੇ ਵਾਲੀ ਵੇਖ ਕੇ ਮੈਂ ਸਿਆਣੀ ਹੋ ਗਈ।
ਮੈਂ ਵੀ ਆਪਣੀ ਧੀ ਵਾਲੀ ਵੇਖਣ ਦੀ, ਇੰਨੀ ਸੋਹਣੀ ਮੇਰੀ ਧੀ ਤੇ ਸ਼ਕਲ ਸੀ, ਕਿਤੇ ਕਾਲੇ ਬੱਕਰੇ ਵਰਗੀ ਮੇਰੀ ਤੁਸੀਂ ਕੁੜੀ ਕਰ ਦਿੱਤੀ ਇਹੋ ਹੀ ਲੁੱਤੀਆਂ ਲਾ ਲਾ ਕੇ।
ਹੁਣ ਏਦਾਂ ਕਰੋ, ਲੈ ਜਾਓ ਨੀ ਚਿੱਟੇ ਬੱਕਰੇ ਵਰਗੀ ਕਰ ਲਓ।
ਕਿਉਂ ਲੈ ਜਾ ਭੈਣ ਜੀ, ਇੱਥੇ ਹੀ ਵਸਾਉਂਗੀ। ਇਹਨੇ ਤੇ ਕਦੀ ਫੋਨ ਕਰਕੇ ਕੋਈ ਗੱਲ ਦੱਸੀ ਨਹੀਂ। ਇਹ ਤੇ ਤੁਸੀਂ ਚੰਗਾ ਹੋਇਆ ਅੱਜ ਮੈਨੂੰ ਦੱਸਤਾ, ਮੈਨੂੰ ਪਤਾ ਵਾ ਮੈਂ ਕੀ ਕਿਦੋਂ ਕਰਨਾ ਤੇ ਕਿੱਥੇ ਆਪਣੀ ਧੀ ਨੂੰ ਰੱਖਣਾ ਵਾ।
ਚੱਲ ਠੀਕ ਆ ਹੁਣ ਮੈਂ ਤੇ ਭੈਣ ਜੀ ਜਿੰਨਾ ਮਰਜ਼ੀ ਤੁਸੀਂ ਬੋਲੋ, ਇਹ ਵੀ ਬੋਲੇ, ਤੂੰ ਵੀ ਬੋਲ, ਪੈਸਾ ਤੇ ਨਹੀਂ ਉਹ ਮੈਂ ਪੈਲੀ ਬੰਨੇ ਦਾ ਕੋਈ ਵੀ ਦੇਣਾ। ਜੋ ਮਰਜ਼ੀ ਕਰ ਲਾ, ਭਾਵੇਂ ਉਹ ਗੱਲ ਬਾਹਰ ਨਿਕਲ ਕੇ ਬੋਲੋ ਤੇ ਭਾਵੇਂ ਅੰਦਰ ਨਿਕਲ ਕੇ।
ਅਸੀਂ ਕੋ ਬਾਹਰ ਨਿਕਲ ਕੇ ਬੋਲਣਾ, ਪੈਸਾ ਨਹੀਂ ਦੇਣਾ, ਸਾਰਾ ਕੁਝ ਮਿਲੇਗਾ, ਜ਼ਮੀਨ ਵੀ ਮਿਲੇਗੀ ਤੇ ਸਾਰਾ ਕੁਝ ਮਿਲੇਗਾ।
ਜਿੰਨੀ ਦੇਰ ਮੈਂ ਜਿੰਨੀ ਮੈਂ ਜ਼ਮੀਨ ਨਾ ਨਿੱਕੀ ਨੂੰ ਦੇਣੀ, ਨਾ ਮੈਂ ਵੱਡੀ ਨੂੰ ਦੇਣੀ।
ਕਿਉਂ ਨਹੀਂ ਦੇਣੀ? ਇੱਥੇ ਹੀ ਸਾਰਾ ਕੁਝ ਭੈਣ ਜੀ ਹੋਏਗਾ। ਜਿੰਨੇ ਚਿਰ ਤੁਸੀਂ ਜਿੰਦੇ ਆ, ਤੇ ਕੱਲ ਨੂੰ ਤੁਹਾਨੂੰ ਅਟੈਕ ਹੋ ਜਾਏ ਤੇ ਫਿਰ ਕੀ ਬਣੇ?
ਉਹ ਹੋ ਜਾਊਗਾ ਤਾਂ ਵੱਖਰੀ ਗੱਲ ਵਾ, ਉਹ ਕੀ ਪਤਾ ਮੈਨੂੰ ਹੋਣਾ ਕਿ ਤੁਹਾਨੂੰ ਹੋਣਾ।
ਭੈਣ ਜੀ, ਇਹਨਾਂ ਨੇ ਹੀ ਸਾਂਭਣਾ ਵਾ ਤੁਹਾਨੂੰ, ਇੰਨਾ ਹੰਕਾਰ ਚ ਨਹੀਂ ਆਈਦਾ।
ਸਾਂਭਣਾ ਨਾ, ਮੈਨੂੰ ਪਤਾ ਵਾ, ਜਿੰਨਾ ਕੁ ਹੁਣ ਸਾਂਭਣੀ ਉਹਨਾਂ ਕਹਿੰਦੇ ਮੈਨੂੰ ਫੇਰ ਸਾਂਭਣਾ।
ਕੋਈ ਨਹੀਂ ਭੈਣ ਜੀ, ਨੋਵਾਂ ਹੀ ਸਾਂਭਦੀਆਂ ਹੁੰਦੀਆਂ ਨੇ, ਬਾਹਰੋਂ ਨਹੀਂ ਕੋਈ ਸਾਂਭਦਾ ਹੁੰਦਾ ਸ਼ਰੀਕੇ ਚੋਂ।
ਸ਼ਰੀਕੇ ਤੋਂ ਕੋ ਸਾਂਭਣਾ ਭੈਣ ਜੀ, ਮੈਂ ਸ਼ਰੀਕੇ ਕਿਉਂ ਜਾਣਾ? ਮੇਰੀਆਂ ਦੋ ਦੋ ਨੌਵਾਂ ਵਾ, ਮੇਰੀ ਵੱਡੀ ਨੌਂ ਪਤਾ ਕਿੱਡੀ ਚੰਗੀ ਆ।
ਇਹ ਵੀ ਚੰਗੀ ਆ, ਇਹਨੂੰ ਧੀ ਬਣਾ ਕੇ ਰੱਖੋ, ਵੱਡੀ ਨੂੰ ਉਹਨਾਂ ਨਾਲ ਜ਼ਿਆਦਾ ਮੋਹ ਪਾਓ, ਇਹਦੇ ਨਾਲ ਵੀ ਪਿਆਰ ਕਰੋ।
ਬਸ ਗੱਲ ਤੇ ਇਹੀ ਆ, ਧੀ ਦੀ ਵੀ ਉਹ ਗੱਲ ਵੀ ਵੱਡੀ ਨੂੰ ਨਾ ਚੰਗਾ ਜਾਣਾ ਤੇ ਮਾਂ ਦੀ ਵੀ ਉਹ ਗੱਲ।
ਬਈ ਮੇਰੀ ਉਹ ਧੀਆਂ ਤੋਂ ਵੱਧ ਕੇ ਆ।
ਜਿਨ੍ਹਾਂ ਦੇ ਦੋ ਪੁੱਤ ਹੋਣ ਨਾ, ਬਰਾਬਰ ਤੇ ਰੱਖੀਦਾ ਵਾ।
ਬਰਾਬਰ ਤੇ ਹੀ ਰੱਖਿਆ ਵਾ।
ਨਹੀਂ ਰੱਖਿਆ ਭੈਣ ਜੀ, ਬਰਾਬਰ ਤੇ ਰੱਖਿਆ ਹੁੰਦਾ ਤੇ ਆਹ ਟਾਈਮ ਨਾ ਹੁੰਦਾ।
ਇੰਨੇ ਚਿਰ ਦੀ ਇਹੋ ਪੈਸਾ ਧੇਲਾ ਵਰਤਣ ਡਈ, ਉਦੋਂ ਤਾਂ ਤੁਸੀਂ ਨਹੀਂ ਆਣ ਕੇ ਆਖਿਆ।
ਤੇ ਭੈਣ ਜੀ, ਉਹ ਵਿਆਹ ਕੇ ਆਈ, ਉਹਨੇ ਵਰਤਣਾ ਨਹੀਂਗਾ? ਉਹਨੇ ਕਿੱਥੋਂ ਵਰਤਣੇ ਪੈਸੇ?
ਉਹ ਹੀ ਫੜ ਕੇ ਲਿਆਂਦੀ ਆ, ਉਹ ਹੀ ਕੱਢ ਕੇ ਲਿਆਂਦੀ ਹਾਂ।
ਮੈਂ ਕਿਹਾ ਵਾ ਨਹੀਂ ਫੜ ਕੇ ਲਿਆਂਦੀ? ਮੈਂ ਤੇ ਇਹੋ ਜਿਹੀ ਗੱਲ ਕਹੀ ਨਹੀਂ ਤੁਹਾਨੂੰ ਭੈਣ ਜੀ।
ਉਹਦਾ ਵੇਖਿਆ ਹਾਲ ਕੀ ਲੀੜੇ ਲੱਤੇ ਦਾ?
ਭੈਣ ਜੀ, ਮੈਂ ਉਹਦਾ ਕੀ ਵੇਖਣਾ? ਮੈਨੂੰ ਕੀ ਉਹਦੇ ਨਾਲ ਮਤਲਬ? ਤੁਸੀਂ ਵੇਖੋ, ਤੁਹਾਡੀ ਨਹੁੰ ਵਾ।
ਆ ਬਸ ਮਤਲਬ ਤਾਂ ਹੈ ਹੀ ਆ, ਮਤਲਬ ਤਾਂ ਤੁਹਾਨੂੰ ਆਪਣੀ ਧੀ ਨਾਲ ਵੀ ਜੋ ਕੁਛ ਹੈਗਾ ਮੇਰੀ ਧੀ ਨੂੰ ਮਿਲ ਜੇ।
ਆਹੋ, ਮੈਨੂੰ ਆਪਣੀ ਧੀ ਨਾਲ ਹੀ ਮਤਲਬ ਆ। ਤੂੰ ਚੁੱਪ ਕਰ ਕੁੜੀਏ, ਤੂੰ ਬੜਾ ਚਿਰ ਇਹਨਾਂ ਦੀ ਬਰਦਾਸ਼ਤ ਕਰ ਲਈ ਆ। ਮੈਨੂੰ ਪਤਾ ਵਾ ਮੈਂ ਕਿੱਦਾਂ ਸਾਰੇ ਸੈੱਟ ਕਰਨੇ ਨੇ।
ਮੰਮੀ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਮੰਮੀ ਨੂੰ ਫੋਨ ਕਰਕੇ ਨਾ ਕੁਝ ਦੱਸਿਆ ਕਰੋ। ਹੁਣ ਦੱਸਿਆ ਵਾ ਤਾਂ ਹੁਣ ਭੁਗਤ ਲਓ ਫਿਰ।
ਮੈਨੂੰ ਨਾ ਤੇਰਾ ਡਰ ਪਿਆ ਤੇ ਨਾ ਤੇਰੀ ਮੰਮੀ ਦਾ ਪਿਆ, ਜੱਜ ਨਹੀਂ ਆਈ ਮੇਰੇ ਤੇ।
ਕੋਈ ਨਹੀਂ ਭੈਣ ਜੀ, ਡਰ ਪੈ ਜਾਂਦੇ ਹੁੰਦੇ ਨੇ। ਇੱਥੇ ਤੇ ਵੱਡੇ ਵੱਡੇ ਜੱਜਾਂ ਦੀਆਂ ਪੂਛਾਂ ਚਕਾਤੀਆਂ, ਤੁਸੀਂ ਕਿੱਥੇ ਤੁਰੇ ਫਿਰਦੇ ਜੇ?
ਹਾਂ ਭੈਣ ਜੀ, ਤੇਰੇ ਵਰਗੀਆਂ ਕਈ ਤੁਰੀਆਂ ਫਿਰਦੀਆਂ, ਕਈ ਕੋ ਕਹਿੰਦੀਆਂ ਫਿਰਦੀਆਂ, ਮੈਂ ਨੀ ਪਰਵਾਹ ਕਰਦੀ ਫਿਰਦੀ।
ਤੇ ਭੈਣ ਜੀ, ਤੁਸੀਂ ਮੇਰੇ ਵਰਗੀ ਅਜੇ ਤੱਕ ਤੁਹਾਡਾ ਪਾਲਾ ਹੀ ਨਹੀਂ ਕਿਸੇ ਨਾਲ ਪਿਆ।
ਚੱਲ ਪਾ ਕੇ ਵੇਖ ਲਓ, ਕੋਈ ਗੱਲ ਨੀ।
ਮੈਨੂੰ ਪਤਾ ਵਾ ਮੈਂ ਆਪਣੀ ਧੀ ਨੂੰ ਕਿੱਦਾਂ ਇੱਥੇ ਰੱਖਣਾ ਵਾ।